ਵਧੀਆ ਬਣਾਈ ਹੋਵੇ।
ਕੀ ਆਖਿਆ?
ਮੈਂ ਵੀ ਨਹੀਂ ਮੂੰਹ ਲਾਉਣਾ ਨਾ ਕਿਸੇ ਨੂੰ।
ਇਹਨੂੰ ਪੁੱਛ ਜਿਹਦੇ ਹੱਥ ਘਲਾਈ ਆ।
ਓਏ ਉਹ ਨਹੀਂ, ਹੋਰ ਗੱਲ ਚੱਲਣ ਡਈ ਆ, ਉਹਦੀ ਨਹੀਂ ਗੱਲ ਚੱਲਣ ਡਈ।
ਰਾਤੀ ਚਲ ਗਈ।
ਉਹ ਤਾਂ ਚਲੇ ਗਈ, ਮਿਲ ਗਈ ਇਹਨੂੰ।
ਅਰੇ ਫੇਰ?
ਹੋਰ ਗੱਲ ਚੱਲਣ ਡਈ ਇੱਥੇ।
ਹੋਰ ਜੁੱਤੀਆਂ।
ਹੈਂ?
ਮੂੰਹ ਨਹੀਂ ਲਾਈਦਾ।
ਜੁੱਤੀਆਂ ਨਾ ਮੇਰੇ ਤੋਂ ਖਾਇਓ ਹੁਣ ਤੁਸੀਂ।
ਸਾਲਾ ਮੈਂ ਗੋਰੀਆਂ ਗਿੱਲੀਆਂ ਕਰ ਕਰ ਪਾਉਂਦਾ ਰਹਿੰਦਾ ਤੂੰ।
ਤੂੰ ਤਾਂ ਹੌਲੀ ਆ, ਮੂੰਹ ਲਾ ਦੇਣਾ।
ਨਿਸ਼ਾਨ ਤੇਰਾ ਇਸ ਤਰ੍ਹਾਂ ਹਿੱਸਾ ਪਾ ਲੈਣਾ। ਉਹ ਮਰਾਓ ਗਿਆ ਤਾਂ ਲੈ ਗਏ ਬੋਲ ਲੱਗੇ।
ਲੈ ਨੰਬਰ।
ਹੈਗਾ ਨੰਬਰ?
ਦੇ ਸੈਂਪਲ ਦਿੱਤਾ ਰਾਤ ਉਹਨੇ। ਨਹੀਂ, ਉਹ ਸੈਂਪਲ ਉਹ ਵੱਖਰਾ ਈ, ਇਹ ਪਿੰਡੋਂ ਆਈ ਆ। ਆਪਣੇ ਵੀਰ ਜੀ ਬਹੁਤ ਜ਼ੋਰ ਲਾਉਂਦੇ।
ਸੱਟ ਮਾਰਦਾ ਨਹੀਂ ਤੇ।
ਵੀਰ ਜੀ, ਕੀ ਕਰੀ ਜਾਂਦੇ ਆ?
ਲਿੰਕਾਂ ਡਾਊਨ ਵੀਰ ਜੀ।
ਅੱਛਾ ਜੀ।
ਸਾਈਡਾਂ ਤੇ ਲੱਗਦੀਆਂ ਸੀ।
ਇਹ ਮੇਰਾ ਮਿਸਤਰੀ ਤੂੰ ਪਿੰਡੋਂ ਲੈ ਕੇ ਆਇਆ, ਇਹ ਸਾਰੇ ਟਰੈਕਟਰਾਂ ਨਾਲ ਕੰਮ ਕਰਦਾ।
ਹਾਂਜੀ, ਇਹ ਸਪੈਸ਼ਲ ਹੈ ਆਪਣਾ ਬੰਦਾ।
ਫੋਰਮੈਨ ਆ, ਫਿਰ ਫੋਰਮੈਨ ਦਾ ਜ਼ੋਰ ਨਹੀਂ ਪੈਂਦਿਆ।
ਏਦਾਂ ਤੱਕ ਸੱਟ ਵੀ ਮਾਰ ਕੇ ਹਜੇ। ਤਾਂ ਰੱਖ ਕੇ, ਤਾਂ ਕਰਕੇ, ਹਾਂ, ਹੁਣ। ਉਹ ਚੈਨ ਘੁਮਾਉਣੀ ਆ।
ਜਦੋਂ ਦਾਣਾ ਪਵਾ ਲਿਆ ਟੈਂਕੀ 'ਚ, ਤੂੰ ਨਾ ਉੱਥੇ ਦਮ ਹੀ ਬਾਹਰ ਨੂੰ ਖਿੱਚ ਦਿੰਦਾ। ਜਦੋਂ ਬਾਹਰ ਨੂੰ ਖਿੱਚਣਾ, ਉਹ ਟਰਾਲੇ ਦੀ ਵੱਜਦੀ ਹੁੰਦੀ ਗੁੱਠ। ਆਹ ਉਗਰ ਨੀਵੇਂ ਆ ਟਰਾਲੇ ਵੱਡੇ ਜਾਲੀਆਂ। ਇੱਕ ਜਦੋਂ ਆਹ ਜਿਹੜੀ ਗੁੱਠ ਆ ਤੇ ਉਹ ਗੁੱਠ ਆ, ਮੋੜ ਤੇ ਟਰੈਕਟਰ ਨਹੀਂ ਲਾਉਣਾ।
ਬੈਕ ਮਸ਼ੀਨ ਮੋੜਨੀ।
ਕੱਲ੍ਹ ਵੀ ਮੈਂ ਜਦੋਂ ਤੂੰ ਉਧਰ ਨੂੰ ਪੱਤਲ ਨੂੰ ਚੱਲਣਾ, ਮੈਂ ਬੈਕ ਕਰਨ ਲੱਗਾ, ਮੈਂ ਰੱਬੀ ਮੇਰਾ ਧਿਆਨ ਪੈ ਸ਼ੀਸ਼ੇ 'ਚ ਵੱਜ ਗਿਆ, ਨਹੀਂ ਤੇ ਪਿੱਛੋਂ ਸਾਰੀ ਪੂਛ ਇਕੱਠੀ ਹੋਈ ਨਹੀਂ। ਤੂੰ ਤੇ ਗਾਲਾਂ ਲੈਣੀਆਂ ਲੈਣੀਆਂ, ਤੂੰ ਮੈਨੂੰ ਵੀ ਕਢਾ ਦੇਣੀਆਂ। ਫਿਰ ਦੂਜੇ ਨੰਬਰ ਤੇ ਇੱਥੇ ਆ ਗਈ ਸ਼ਾਮੀ, ਇਹ ਬੈਕ ਕਰਨ ਲੱਗਾ, ਮੈਂ ਚਾਹ ਪੀਣ ਡਿਆ, ਮੈਂ ਉੱਥੇ ਸਾਹਮਣੇ ਵੇਖਣ ਡਿਆ।
ਇੱਕ ਨਾ ਮੈਂ ਤੋੜਿਆ।
ਹਾਂ,
ਮੈਂ ਫਿਰ ਵੀ ਦੇਖ ਲਿਆ ਪਿੱਛੇ, ਮੈਂ ਤਾਂ ਬੈਕ ਨਹੀਂ ਮਸ਼ੀਨ ਹੋਈ, ਇਹ ਉੱਥੇ ਡੱਕ
ਇਹ ਨਾ ਕੀ ਇਹਨੇ ਵੀ ਹੋ ਗਿਆ ਵਾ, ਮੋੜ ਤੇ ਨਹੀਂ ਟਰੈਕਟਰ ਲਾਉਣਾ ਬਸ।
ਮੈਂ ਮੋੜ ਤੇ ਥੋੜਾ ਲਾਇਆ ਸੀ।
ਟਰੈਕਟਰ ਦੂਰ।
ਮੈਂ ਤੇ ਉਹਦਾ ਵੇਟ ਉੱਚਾ।
ਇੱਕ ਉੱਥੇ ਯਕਦਮ ਕੱਟ ਨਹੀਂ ਮਾਰਨਾ।
ਵਲੌਗ ਬਣਾਉਣਾ।
ਟਰੈਕਟਰ ਸਿੱਧਾ ਹੀ ਜਾਣ ਦੇਣਾ ਵਾ।
ਮੇਰੀ ਗੱਲ, ਮੈਂ ਏਦਾਂ ਨਹੀਂ ਟੁੱਟਾ ਸੀ, ਭਲਾ ਕਿੱਦਾਂ ਟੁੱਟੀ?
ਉਹ ਤਾਂ ਉੱਚਾ ਨੀਵਾਂ ਸੀ।
ਉੱਚਾ ਨੀਵਾਂ ਸੀ।
ਮੈਂ ਜੌਂਡੀਅਰ ਦਾ ਸਲੈਂਸਰ ਭੰਨਿਆ।
ਨਾਲੇ ਫੇਰ ਕਸਰ ਤੇ ਕੋਈ ਨਹੀਂ।
ਨਹੀਂ, ਇੱਕ ਮੇਰੀ ਨਹੀਂ ਨਾ ਗਲਤੀ। ਵੱਟ ਉੱਚੀ, ਇੱਕ ਬੰਨੇ ਵੱਟ ਹੋ ਗਈ, ਇੱਕ ਬੰਨੇ ਤੇ ਉਹ ਉਹਦੇ ਪੈਰਾਂ 'ਚ ਪਿਆ।
ਉਹ ਚਾਹ ਬੜੀ, ਰੋਟੀ ਨਹੀਂ ਖਾਣੀ, ਗੋਲੀ ਨਹੀਂ ਖਾਣੀ ਢਿੱਡ ਪੀੜ ਦੀ?
ਨਹਾਉਣਾ ਵੀ ਆ। ਤੂੰ ਸਾਰਾ ਰਿਕਾਰਡਿੰਗ ਕਰ ਲੈਣਾ, ਮੈਨੂੰ ਲੱਗਦਾ ਮੈਨੂੰ।
ਬਾਈ।
ਵਾਟਰ ਕੂਲਰ ਮੰਗਾਉਣੇ ਯਾਰ, ਪਾਣੀ ਤੇ ਬੜਾ ਔਖਾ ਰਹਿੰਦਾ।
ਚੇਚਾ ਲਵਾਏ ਆ ਵਾਟਰ ਕੂਲਰ ਨੇ, ਮੇਰੇ ਹੱਥ ਟਰੈਕਟਰ ਹੀ ਨਹੀਂ ਆਇਆ।
ਲਾਗੜੀ ਮੈਂ ਕਿਹਾ ਸਿਰ ਢੱਕ ਲਿਆ ਕਰ।
ਸੇ ਉਧਰ ਗਰਮੀ ਆਈ ਜਾਂਦੀ ਨੇ। ਇਹਨੂੰ ਚਲੀ ਲਿਆ ਕੇ ਦੇਣਾ ਸੀ ਦੂਜਾ, ਬਹਿਣ ਵਾਲੀ ਫੱਟੀ।
ਚਲੋ ਹੋ ਗਈ, ਹੋ ਗਈ ਚਾਲੂ ਹੁਣ ਬਸ।
ਓਕੇ, ਅਗਲੀ ਸ਼ੁਰੂ ਕਰਤੀ ਆ ਮੇਨ ਮੇਨ ਬੈਰਿੰਗ।
ਇਹ ਉਤਲੇ ਟੂਲ 'ਚ ਰੱਖ ਕੇ ਆਣਾ। ਚਾਹ ਪੀ ਲਾ, ਠੰਡੀ ਹੋਈ ਨਹੀਂ।
ਆ ਜਾਊ, ਪਰ ਟੇਢੀ ਕਰਕੇ ਮਾਰਦਾ।
ਸੰਗੇ ਦੀ।
ਕੌਣ? ਉਹ ਨਾ ਮਸ਼ੀਨ ਪਾ ਨਹੀਂ ਪਾਰ ਮੁੜ ਕੇ ਵੇਖੋਗੇ।
ਆਪਾਂ ਵੀ ਚੰਗੇ ਹੋਈਏ ਨਾ, ਟਰੈਕਟਰ ਦੇ ਪਾ ਕੇ ਤੇਲ ਨਾਲ ਲੈ ਲਈਏ ਟਾਇਰ 7 ਲੀਟਰ।
ਮੋਣ ਕੀ ਕਰਦਾ ਤੂੰ?
ਕਿੱਥੇ ਇਹਦੇ ਪਹਾੜਾਂ 'ਚ।
ਖਾ ਲਾ, ਖਾ ਲਾ।
ਤੇ ਵੱਡਾ ਕਹਿਣ ਰੱਖੀਏ ਫੱਟੀ ਤੇ।
ਆ ਚਾਚਾ ਭਿੰਦਰੇ ਦੀ ਕਮਾਂਡ ਜੀ ਸਾਰਾ ਚੱਲਣ ਡਿਆ ਕੇ। ਕੁੜੀ ਕਤਰੀ ਸਾਰਿਆਂ ਦੀ ਕਰੀ ਜਾਂਦਾ ਏ। ਵੇਖ ਖਲੋਤਾ ਆਨੰਦ ਨਾਲ।
ਚਾਚਾ ਵਾਓ ਐ।
ਚਾਚਾ ਵਾਓ ਏ। ਇਹ ਉਹ ਚਾਚਾ ਜਿਹੜਾ ਕਹਿੰਦਾ ਨਾ ਚਾਚਾ ਵਾਓ, ਇਹ ਉਹ ਚਾਚਾ।
ਉਦੋਂ ਤੂੰ ਖਵਾਉਂਦਾ ਨਾ ਇਹਨੂੰ।
ਆਵੇ ਲਾ ਵਿੱਚੇ ਵੇਲਾ ਸੈਂ।
ਮਹਾਰਾਜ ਤੈਨੂੰ ਮੁੰਡਾ ਦੇਵੇ। ਹਾਂ,
ਮੈਂ ਦੇਣਾ ਮੁੰਡੇ ਸਾਲਿਆ।
ਉਹ ਰੱਸਾ ਇੱਥੋਂ ਵੱਢ ਕੇ ਨਾ, ਇੱਥੋਂ ਦੂਜਾ ਕਰ ਲਿਆ ਕਰੋ।
ਆ ਫੜੋ, ਰੁੜ ਲੈਣ ਦੋ ਬਾਬੇ ਸ਼ਹੀਦ ਨੂੰ, ਟੁੱਟ ਗਿਆ ਜਦੋਂ ਫੇਰ ਪਾਵਾਂਗੇ।
ਅੱਗੇ ਮਾੜਾ ਰੋੜਿਆ।
ਸਹੀ ਗੱਲ ਆ।
ਖਿੱਚੋ, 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 ਖਿੱਚੋ ਮੇਰੇ ਵੀਰ।
ਹਾਂ ਚਾਚਾ, ਚੱਲੀ ਜਾਂਦਾ ਕੰਮ ਤੇਰਾ?
ਪੂਰਾ, ਪੂਰਾ, ਪੂਰਾ।
ਐ ਨਜ਼ਾਰੇ।
ਐ ਬੁੱਢੇ ਫੁਰਤੀਆਂ ਪੂਰੀਆਂ ਮੁੰਡਿਆਂ ਨਾਲੋਂ ਜ਼ਿਆਦੀਆਂ।
ਸਹੀ ਗੱਲ ਆ।
ਆਹੋ।
ਫੁਰਤੀ ਤੇ ਚਾਚਾ ਤੇਰੇ ਚ ਆ।
ਮੇਰੇ ਜਾਣਾ, ਮੈਂ ਤੇਰੇ ਜਾਣਾ। ਤੂੰ ਸਾਲਾ ਅੱਖਾਂ ਮੀਟੀਆਂ, ਤੇਰੇ ਚ ਫੁਰਤੀ ਕਾਹਦੀ ਆ? ਤੂੰ ਖਾ ਕੇ ਤੇ ਬੁੱਢਿਆਂ ਨੂੰ ਆਹਨਾ ਮੁੰਡੇ ਦੇਈ ਜਾਓ।
ਹਾਂ।
ਆ ਮੈਂ ਤੂੰ ਖਾ।
ਇਹਦਾ ਕਲੱਚ, ਉਹ ਪਲਾਸ ਮੇਰੀ ਨਾਲ ਨਾ ਬਣਾਈ ਹੈ।
ਕੁੜੀ ਆ।
ਕਲੱਚ ਦੀ ਪਿੰਨ ਨਿਕਲ ਗਈ ਤੇ ਗੁਰੂਆ ਟਰੈਕਟਰ ਅੱਗੇ ਉਹਦੇ ਵਿੱਚ ਵੱਜ ਚੱਲਿਆ। ਭੈਣ ਚੋਦ ਆਹੀ ਦੇਣਾ। ਉਦੋਂ ਕੰਪਨੀ ਵਾਲੇ ਆਂਹਦੇ ਸਾਨੂੰ ਇੰਨੇ ਪੈਸੇ ਦੇ ਦਿਓ। ਹੁਣ ਵੇਲਾ ਕਲੱਚ ਨਿਕਲ ਕੇ ਉਹਦੇ ਵਿੱਚ ਵੇਖੀਂ ਟੂਲ 'ਚ ਚਾਬੀ ਹੈਗੀ ਕੋਈ? ਬਸ ਆਹ ਹੀ ਦੇ ਦੇ। ਇਹ ਜਿਹੜੇ ਕੰਪਨੀ ਵਾਲੇ ਮਾਰਨ ਵਾਲੇ ਭੈਣ। ਟਰਾਲੀ ਭਰ ਗਈ। ਹੁਣ ਪੇਚਕਸ ਦੀ ਥਾਂ ਤੇ ਸਾਨੂੰ ਹੁਣ ਆਹ ਜੁਗਾੜ ਵਰਤਣੇ ਪਏ ਤੇ ਕੀ ਕਰਾਂਗੇ, ਇਦਾਂ ਹੀ ਫਿਰ ਜੁਗਾੜ ਲਾਉਣੇ ਪੈਂਦੇ। ਹੁਣ ਨਾ ਪੇਚਕਸ ਲੱਭੇ ਤੇ ਲਾ ਕੇ ਜੁਗਾੜ ਤੇ ਨਟ ਨੂਟ ਆਪਦੇ ਕੱਸ ਲੈਣੇ ਆ। ਯਾਰ ਕੰਪਨੀ ਵਾਲਿਆਂ ਨੂੰ ਕਹਿ ਯਾਰ ਵੀ ਇਹੋ ਜਿਹੀ ਚੀਜ਼ ਮੇਰੇ ਵੀਰ ਮੋਟੀ ਮਾਟੀ ਪਾਇਆ ਕਰੋ ਜਿਹੜੀ ਟੁੱਟੇ ਨਾ। ਆਹ ਕਿਹੜੀ ਚੀਜ਼ ਵਾਰੀ ਕਰਨ ਲਈ? ਓਏ ਛੰਨ ਸੀਪ ਖੁੱਲੀ ਜਾਂਦੀ। ਜਾ ਭੱਜ ਕੇ ਜਾ। ਸੀਪ ਦੇ ਨਟ ਖੁੱਲ ਗਏ, ਜਾ ਭੱਜ ਕੇ। ਦੁਪਹਿਰ ਲੱਗੀ ਉੱਤੋਂ ਭੈਣ ਚੋਦਾ।
ਮੈਂ ਵੇਖਣ ਡਿਆ ਉਹ ਜਿਹੜਾ ਲੰਡਾ ਟਰਾਲਾ, ਉਹ ਬੜੇ ਲੇਟ ਹੋ ਗਿਆ।
ਉੱਥੇ ਯਾਰ ਜਦੋਂ ਦੂਜੇ ਬੰਨੇ ਲੈ ਜਾਂਦੇ ਨਾ ਉਦੋਂ।
ਅਗਲੇ ਖੋਲਣੇ ਆ।
ਉਹ ਜਿਹੜੇ ਸੀਪ ਵਾਲੇ 13 ਨੰਬਰ ਦੇ ਨਟ ਨਹੀਂ ਆ, ਉਹ ਮੇਰੇ ਹਿਸਾਬ ਨਾਲ ਜਾਂ ਤੇ ਖੁੱਲ ਗਏ, ਉਹਦਾ ਹੀ ਚੱਕਰ ਹੋਊਗਾ। ਇੱਕ ਖਲਿਆਰ ਵੀ ਦੁਪਹਿਰੇ ਪਊਗੀ ਜਦੋਂ ਕੰਮ ਪੂਰਾ ਚੱਲਣ ਡਿਆ ਹੋਊ ਨਾ। ਤੂੰ ਪੁੱਤ ਇੱਕ ਤੇ 16 17 ਦੇ ਨਟ ਲੱਭ ਲਿਆ, ਜੇ ਉਹ ਖੁੱਲੇ ਤੇ ਇੱਕ 13 ਨੰਬਰ ਦੇ ਨਟ ਲੱਭ ਲਿਆ ਲੰਮੇ, ਦੋ ਦੋ ਪੋਟੇ। ਪਹਿਲਾਂ ਹੀ ਆਪਦੀ ਤਿਆਰੀ ਕਰਕੇ ਰੱਖੀ ਦੀ ਹੁੰਦੀ। 13 ਨੰਬਰ ਦਾ ਚਾਬੀ ਪਾਨਾ ਵੀ ਹੱਥ 'ਚ ਰੱਖ। ਇੱਧਰ ਫੜਾਈ ਯਾਰ, ਚੱਲ ਇੱਥੇ ਰੱਖ। ਖਿੱਚ ਖਿੱਚ ਦਿੰਦਾ, ਕੀ ਗੱਲ ਆ? ਨਹੀਂ। ਪਰ ਲੈ ਕਿ ਲਾਈਟ ਨਹੀਂ ਚਾਹੀਦੀ। ਆਹ ਡਿੱਗਾ ਇੱਧਰਲਾ, ਇੱਧਰਲਾ ਤੇ ਹੈਗਾ ਏ। ਉਹ ਵੀ ਟੁੱਟਾ ਜਾਂਦਾ।
ਤਿੜਕੀ ਤਾਂ ਨਹੀਂ ਸਾਰੀ?
ਨਹੀਂ, ਤਿੜਕੀ ਨਹੀਂ ਆ, ਨਟ ਢਿੱਲੇ ਹੋਏ ਆ ਵੀ ਇੱਥੇ ਹੈਗਾ। ਚੱਲ ਇੱਧਰ ਲਗਾ ਫਿਰ ਕਰਮ।
ਇੱਧਰ।
ਪੇਚਕਸ ਵੱਡਾ ਫੜਾਈਂ ਹੋਈ। ਕਰਤੀ ਚਾਲੂ। ਬਾਸਕਟ ਦੇ ਇਹਦੇ ਨਟ ਢਿੱਲੇ ਹੋ ਗਏ ਤੇ ਦੂਜੇ ਦੇ ਆਪਣੇ ਸੀਪਾਂ ਦੇ। ਉਹ ਸੀਪ ਦੇ ਨਟ ਜਿਹੜੇ ਸੀ ਦੂਜੇ ਪਾਏ ਸੀ ਆਪਣੀ ਤੋਂ ਲੋਕਲ ਢਿਵਰੀ ਤੋਂ ਬਗੈਰ, ਉਹ ਢਿੱਲੇ ਹੋ ਗਏ।
ਤਰ੍ਹਾਂ ਸਹੀ ਆ।
ਸਲਾਹ ਲੈਣੀ ਮਾੜੀ ਆ।
ਚਲੋ ਚਲੋ ਯਾਰ। ਬੜੀ ਲੈਂਦਾ।
ਪੁੱਛਣਾ ਮਾੜਾ ਹੁੰਦਾ ਦੱਸ।
ਤੂੰ ਉਦੋਂ ਕਿਉਂ ਨਹੀਂ ਪੁੱਛਿਆ ਉਧਰ ਕਿਆ ਲਈ? ਉਧਰ ਪੁੱਛਿਆ ਗੋਰੇ ਤੈਨੂੰ ਕਿ ਨਹੀਂ?
ਏਦਾਂ ਤੇਰੀ ਵੀਡੀਓ ਪਾ ਦੇਣੀ।
ਜਾ ਭਰਾਵਾ, ਕੀ ਕਰੇ?
ਅੱਗੇ ਚਾਚਾ ਭਿੰਦਰ ਕਿਤੇ ਚਰਾਈਆਂ ਕਰਦਾ, ਮੈਂ ਹੁਣ ਤੇਰਾ ਬਣਾਉਣਾ, ਮੁੜ ਕੇ ਚੁੱਪ ਕਰ ਗਿਆ। ਇਹ ਕੰਬੀਨੇਸ਼ਨ ਬੜਾ ਵਧੀਆ ਬਣਿਆ, ਨੀਲਾ ਨੀਲਾ ਈ।
ਮੁੰਡੇ ਖਾਂਦੇ ਗਿਰੀਆਂ ਫੜ ਫੜ ਦਿਆ ਤੂੰ।
ਹਾਂ।
ਯਾਰ, ਜਦੋਂ ਆਪਣੇ ਕੋਲ ਮਗਰ ਨਹੀਂ ਲੱਗਾ, ਸਵੇਰੇ ਮਜ਼ੇ ਨਾਲ ਕੇ। ਨਹੀਂ ਨਹੀਂ, ਟਰਾਲੀਆਂ ਵਾਧੂ ਆ, ਤਿੰਨ ਟਰਾਲੀਆਂ ਥੋੜੀਆਂ ਵਾ। ਕੰਮ ਹਨੇਰੇ ਦਾ ਤੈਨੂੰ ਪਤਾ ਨਹੀਂ, ਵਜ਼ਨ ਬੜਾ ਹੁੰਦਾ। ਨਾਲੇ ਲੇਟ ਜਿਹੀ ਲੱਗਣਾ ਮੈਨੂੰ ਲੱਗਦਾ ਹੁੰਦਾ 12 ਵਜੇ ਆਊਂ, 12 ਵਜੇ। ਵੇਖ ਲਾਂਗੇ ਅਸੀਂ ਵੀ।
ਵੇਖਿਆ ਤੇ ਕਰੋ।
ਮੈਂ ਤੈਨੂੰ ਆਖਣ ਡਿਆ, 5 ਕਿੱਲਿਆਂ ਦੀ ਕਣਕ ਪੈਂਦੀ ਇੰਜ ਚ ਇੱਕ ਟਰਾਲੀ
ਕਣਕ ਵੀ ਵੱਧ ਪਾਈ। ਉਹ ਗੁੱਲਾ ਵੀ ਛੱਡ ਗਿਆ ਜੋ ਗੁੱਲਾ।
ਕੀ ਸਮਝਾਉਣ ਡਿਆ ਵਾ?